ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਸੈਗ ਕੰਪਨੀ ਦਾ ਬੁੱਲ ਲੈ ਕੇ ਆਏ ਆ, ਜਿਸ ਦਾ ਕਿ ਨਾਂ ਹੈਗਾ ਜੀ ਚਾਲੀ ਚਾਰ ਸੌ ਅਠਾਈ, ਜਿਸ ਨੂੰ ਕਿ ਆਪਾਂ ਜਾਰਜ ਬੁੱਲ ਦੇ ਨਾਂ ਨਾਲ ਵੀ ਜਾਣਦੇ ਆ। ਸੋ ਆਪਾਂ ਨੂੰ ਵੀਰ ਭਰਾ ਵੀ ਕਮੈਂਟ ਕਰ ਰਹੇ ਸੀ ਕਿ ਚਾਲੀ ਚਾਰ ਸੌ ਅਠਾਈ ਬੁੱਲ ਬਾਰੇ ਆਪਾਂ ਨੂੰ ਦੱਸੋ, ਤੇ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਆਪਾਂ ਵੀਹ ਲੀਟਰ ਵਾਲੀ ਗਾਂ ਦੇ ਇਸ ਬੁੱਲ ਦਾ ਸੀਮਨ ਭਰਾਉਂਦੇ ਆ, ਤਾਂ ਆਪਾਂ ਨੂੰ ਪਹਿਲੀ ਲੈਕਟੇਸ਼ਨ ਤੇ ਜੋ ਇਸ ਬੁੱਲ ਦੀਆਂ ਵੱਛੀਆਂ ਆਉਣਗੀਆਂ, ਕਿੰਨਾ ਮਿਲਕ ਦੇ ਸਕਦੀਆਂ। ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਫੋਟੋ ਦੇਖ ਸਕਦੇ ਆ, ਇਹ ਹੈਗੀ ਜੀ ਸੈਗ ਦਾ ਬੁੱਲ ਚਾਲੀ ਚਾਰ ਸੌ ਅਠਾਈ, ਜਾਰਜ ਬੁੱਲ ਦੀ ਫੋਟੋ ਆ ਇਹ। ਤੇ ਜੇ ਆਪਾਂ ਇਸ ਦੇ ਅੰਕੜੇ ਦੇਖੀਏ, ਇਸ ਬੁੱਲ ਦਾ ਜੋ ਹੈਗਾ ਡੇਟ ਆਫ ਬਰਥ ਹੈਗਾ ਜੀ ਦੋ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਵੀਹ, ਤੇ ਬਰੀਡ ਐਚ ਐਫ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ। ਤੇ ਜੋ ਇਸ ਦੀ ਡੈਮ ਦਾ ਨਾਂ ਹੈਗਾ, ਉਹ ਹੈਗਾ ਜੀ ਬਰੋਸ, ਠੀਕ ਆ। ਤੇ ਇਸ ਦੀ ਡੈਮ, ਜੋ ਇਸ ਦੀ ਮਾਂ, ਉਸ ਦਾ ਮਿਲਕ ਰਿਕਾਰਡ ਆਇਆ ਜੀ ਬਾਰਾਂ ਹਜ਼ਾਰ ਚੁਹੱਤਰ ਲੀਟਰ, ਜੋ ਕਿ ਪੰਤਾਲੀ ਲੀਟਰ ਦੀ ਔਸਤ ਬਣ ਜਾਂਦੀ ਇੱਕ ਦਿਨ ਦੀ ਚਾਰ ਪੁਆਇੰਟ ਜ਼ੀਰੋ ਨੌਂ ਦੇ ਫੈਟ ਪਰਸੈਂਟੇਜ ਦੇ ਨਾਲ। ਸੋ ਫੈਟ ਪਰਸੈਂਟੇਜ ਵੀ ਕਾਫੀ ਵਧੀਆ ਇਸ ਬੁੱਲ ਦੀ ਮਾਂ ਦਾ। ਤੇ ਸਾਇਰ ਇਸ ਦੇ ਪਿਤਾ ਦਾ ਹੈਗਾ ਜੀ ਲਿਨੋਵੋ। ਸੋ ਲਿਨੋਵੋ ਬੁੱਲ ਦੇ ਵੀ ਅੰਕੜੇ ਤਾਂ ਹੈਗੇ ਵੈਸੇ, ਚਲੋ ਇਹ ਇੱਕ ਵੱਖਰਾ ਵਿਸ਼ਾ ਹੋ ਜਾਣਾ ਫਿਰ, ਤੇ ਫਿਲਹਾਲ ਆਪਾਂ ਇਸ ਬੁੱਲ ਤੇ ਰਹਿੰਦੇ ਆ। ਤੇ ਜੇ ਆਪਾਂ ਇਸ ਦੇ ਦੇਖੀਏ ਦੋਨੋਂ ਪੇਰੈਂਟਸ ਦੀ ਐਵਰੇਜ ਮਿਲਾ ਕੇ, ਸਾਇਰ ਦੇ ਸਾਇਰ ਵੱਲੋਂ ਜੇ ਦੇਖੀਏ ਐਵਰੇਜ ਦੋਨੇ ਪੇਰੈਂਟਸ ਦੀ, ਤਾਂ ਟੋਟਲ ਐਵਰੇਜ ਬਣਦੀ ਹੈ ਜੀ ਪੰਦਰਾਂ ਹਜ਼ਾਰ ਸੱਤ ਸੌ ਛੱਬੀ ਲੀਟਰ, ਜੋ ਕਿ ਕਾਫੀ ਵਧੀਆ ਮਿਲਕ ਰਿਕਾਰਡ ਬਣ ਜਾਂਦਾ, ਪਚਵੰਜਾ ਲੀਟਰ ਦੇ ਇਰਦ ਗਿਰਦ ਬਣ ਜਾਂਦਾ ਵਾ। ਤੇ ਪੰਜ ਸਟਾਰ ਇਸ ਬੁੱਲ ਨੂੰ ਮਿਲੇ ਹੋਏ ਆ ਰੇਟਿੰਗ, ਠੀਕ ਆ ਜੀ। ਇਸ ਤੋਂ ਅੱਗੇ ਜੇ ਦੇਖੀਏ ਆਪਾਂ ਨੂੰ ਮਿਲਕ ਕਿੰਨਾ ਪ੍ਰੋਡਿਊਸ ਕਰਕੇ ਦਿੰਦਾ, ਤਾਂ ਮਿਲਕ ਕਰਕੇ ਦੇ ਰਿਹਾ ਜੀ ਤੇਰਾਂ ਸੌ ਬਾਨਵੇਂ ਕੇਜੀ। ਸੋ ਮਿਲਕ ਪ੍ਰੋਡਕਸ਼ਨ ਵੀ ਕਾਫੀ ਵਧੀਆ ਇੰਪਰੂਵਮੈਂਟ ਕਰ ਰਿਹਾ ਬੁੱਲ, ਜਰਮਨੀ ਇੰਪੋਰਟਡ ਬੁੱਲ ਹੈਗਾ ਇਹ। ਸੋ ਜੋ ਉੱਪਰ ਅੰਕੜੇ ਲਿਖੇ ਜਰਮਨ ਇੰਡੈਕਸ ਦੇ ਆ, ਜੋ ਲਿਖਿਆ R Z G, R Z M milk, ਇਹ ਜਰਮਨੀ ਦੇ ਅੰਕੜੇ ਆ। ਜੋ ਥੱਲੇ ਲਿਖੇ ਹੋਏ ਆ ਜੀਨੋਮਿਕ ਐਸਟੀਮੇਟਡ ਬਰੀਡਿੰਗ ਵੈਲਿਊ, ਇਹ ਆਪਣੇ ਇੰਡੀਆ ਦੇ ਹਿਸਾਬ ਨਾਲ ਲਿਖਿਆ। ਤੇਰਾਂ ਸੌ ਬਾਨਵੇਂ ਹੋ ਗਈ ਮਿਲਕ, ਫੈਟ ਹੋ ਗਈ ਜੀ ਪਚਾਸੀ ਕੇ ਜੀ ਤੇ ਪ੍ਰੋਟੀਨ ਹੋ ਗਿਆ ਜੀ ਉਣੰਜਾ। ਤੋ ਫੈਟ ਜੋ ਆਪਣਾ ਫੀਟ ਐਂਡ ਲੈਗ ਸਕੋਰ ਹੈਗਾ, ਉਹ ਇੱਕ ਸੌ ਨੌਂ ਆ। ਸੋ ਪੈਰਾਂ ਦਾ ਸਕੋਰ ਕਾਫੀ ਵਧੀਆ ਵਾ, ਸੌ ਤੋਂ ਪਲੱਸ ਜਿੰਨਾ ਇਹ ਪੈਰਾਂ ਦਾ ਸਕੋਰ ਜਾਊਗਾ, ਓਨਾ ਬੁੱਲ ਆਪਾਂ ਉਸ ਨੂੰ ਚੰਗਾ ਗਿਣ ਸਕਦੇ ਹਾਂ। ਜੇ ਆਪਾਂ ਹੈਲਥ ਐਂਡ ਇੰਡੈਕਸ ਦੀ ਗੱਲ ਕਰੀਏ, ਫਰਟੀਲਿਟੀ ਇੰਡੈਕਸ ਦੀ, ਤਾਂ ਉਸ ਵਿੱਚ ਆਪਣਾ ਟੀ ਪੀ ਐਸ ਸਕੋਰ ਤੁਸੀਂ ਦੇਖ ਸਕਦੇ ਆ, ਅਠਾਈ ਸੌ ਪੈਂਤੀ ਇਸ ਬੁੱਲ ਦਾ ਟੀ ਪੀ ਆਈ ਸਕੋਰ ਆ। ਕਾਫੀ ਵਧੀਆ ਟੀ ਪੀ ਆਈ ਸਕੋਰ ਆ ਰਿਹਾ ਇਸ ਬੁੱਲ ਦਾ। ਤੇ ਡੀ ਪੀ ਆਰ ਹੈਗਾ ਇਸ ਦਾ ਜੀ ਮਾਈਨਸ ਇੱਕ ਪੁਆਇੰਟ ਦਸ, ਤੇ ਜੋ ਸਾਇਰ ਕਾਲਵਿੰਗ ਏਜ ਹੈਗਾ, ਉਹ ਹੈਗਾ ਦੋ ਪੁਆਇੰਟ ਦਸ, ਤੇ ਡਾਟਰ ਕਾਲਵਿੰਗ ਏਜ ਹੈਗਾ ਤਿੰਨ ਪੁਆਇੰਟ ਜ਼ੀਰੋ। ਤੇ ਇਸ ਤੋਂ ਅੱਗੇ ਜੀ ਸੋਮੈਟਿਕ ਸੈੱਲ ਸਕੋਰ ਦੇਖ ਸਕਦੇ ਹਾਂ ਦੋ ਪੁਆਇੰਟ ਦਸ। ਸੋ ਲੇਵੇ ਵਗੈਰਾ ਦੀ ਇਨਫੈਕਸ਼ਨ ਤਾਂ ਨਹੀਂ ਹੋਊਗੀ ਇਸ ਬੁੱਲ ਦੀਆਂ ਵੱਛੀਆਂ ਨੂੰ, ਕਿਉਂਕਿ ਸਕੋਰ ਬਹੁਤ ਜ਼ਿਆਦਾ ਘੱਟ ਆ ਦੋ ਪੁਆਇੰਟ ਤਿੰਨ। ਇਹ ਸਕੋਰ ਵੀ ਤਿੰਨ ਤੋਂ ਘੱਟ ਹੋਣਾ ਬਹੁਤ ਜ਼ਰੂਰੀ ਆ। ਸੋ ਇਸ ਦੇ ਨਾਲ ਨਾਲ ਪ੍ਰੋਡਕਟਿਵ ਲਾਈਫ ਤੁਸੀਂ ਦੇਖ ਸਕਦੇ ਆ, ਬਹੁਤ ਜ਼ਿਆਦਾ ਵਧੀਆ ਆ ਰਹੀ ਆ ਪੰਜ। ਸੋ ਇਹ ਆਪਣਾ ਪ੍ਰੋਡਕਟਿਵ ਲਾਈਫ ਕਾਫੀ ਵਧੀਆ ਆ ਰਹੀ ਹੈ ਇਸ ਬੁੱਲ ਦੀ ਚਾਲੀ ਚਾਰ ਸੌ ਅਠਾਈ ਦੀ। ਇਸ ਤੋਂ ਅੱਗੇ ਜੇ ਆਪਾਂ ਇਸ ਦਾ ਕਨਫਰਮੇਸ਼ਨ ਟ੍ਰੇਟਸ ਦੇਖੀਏ, ਜੋ ਕਿ ਤੁਸੀਂ ਦੇਖ ਸਕਦੇ ਆ stature, strength, body depth, dairy farm, rump angle, ਜਿੰਨੇ ਵੀ ਥੱਲੇ ਤੁਸੀਂ ਅੰਕੜੇ ਦੇਖ ਸਕਦੇ ਆ, ਸਾਰੇ ਅੰਕੜੇ ਤਕਰੀਬਨ ਇਸ ਬੁੱਲ ਦੇ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ। ਸੋ ਲੇਵੇ ਦਾ ਸਕੋਰ ਵੀ ਤੁਸੀਂ ਦੇਖ ਸਕਦੇ ਆ ਅਡਰ ਦਾ ਪਲੱਸ ਇੱਕ ਪੁਆਇੰਟ ਤੇਤੀ। ਸੋ ਆ ਅੰਕੜੇ ਇਸ ਬੁੱਲ ਦੇ ਬਹੁਤ ਜ਼ਿਆਦਾ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ। ਇਸ ਤੋਂ ਅੱਗੇ ਜੇ ਆਪਾਂ ਦੇਖੀਏ ਵੀ ਜੇ ਫਸਟ ਲੈਕਟੇਸ਼ਨ ਤੇ ਆਪਾਂ ਇਸ ਬੁੱਲ ਦਾ ਸੀਮਨ ਭਰਾਉਂਦੇ ਆ ਵੀਹ ਲੀਟਰ ਵਾਲੀ ਗਾਂ ਨੇ, ਤਾਂ ਆਪਾਂ ਨੂੰ ਇਸ ਬੁੱਲ ਦੀਆਂ ਵੱਛੀਆਂ ਕਿੰਨਾ ਦੁੱਧ ਦੇ ਸਕਦੀਆਂ? ਸਭ ਤੋਂ ਪਹਿਲਾਂ ਵੇਖੋ ਜੀ, ਮਿਲਕ ਹੋ ਗਿਆ ਤੇਰਾਂ ਸੌ ਬਾਨਵੇਂ ਕੇ ਜੀ, ਜੋ ਕਿ ਆਪਾਂ ਬਾਰਾਂ ਹਜ਼ਾਰ ਚੁਹੱਤਰ ਕੇ ਜੀ ਵਿੱਚ ਐਡ ਕੀਤਾ। ਤੇਰਾਂ ਸੌ ਬਾਨਵੇਂ ਤਿੰਨ ਸੌ ਪੰਜ ਤੇ ਭਾਗ ਕੀਤਾ, ਜੋ ਕਿ ਚੁਤਾਲੀ ਪੁਆਇੰਟ ਪੰਦਰਾਂ ਇੱਕ ਦਿਨ ਦੀ ਔਸਤ ਆ ਗਈ। ਸੋ ਵੀਹ ਲੀਟਰ ਦੀ ਗਾਂ ਪਲੱਸ ਚਾਲੀ ਚਾਰ ਸੌ ਅਠਾਈ ਜੋ ਬੁੱਲ ਦਾ ਨਾਂ ਹੈਗਾ। ਸੋ ਇਸ ਬੁੱਲ ਦਾ ਚੁਤਾਲੀ ਪੁਆਇੰਟ ਪੰਦਰਾਂ ਨੂੰ ਆਪਾਂ ਜ਼ੀਰੋ ਪੁਆਇੰਟ ਅੱਸੀ ਨਾਲ ਗੁਣਾ ਕੀਤਾ, ਕਿਉਂਕਿ ਅੱਸੀ ਪਰਸੈਂਟ ਰਿਲਾਇਬਿਲਟੀ ਦੇ ਅੰਕੜੇ ਆਧਾਰ ਤੇ ਇਸ ਦੇ ਬੁੱਲ ਦੇ ਹੈਗੇ ਆ, ਜੋ ਕਿ ਆਪਾਂ ਨੂੰ ਐਵਰੇਜ ਨਿਕਲ ਕੇ ਆ ਗਈ ਜੀ ਪੈਂਤੀ ਪੁਆਇੰਟ ਬੱਤੀ ਕਿਲੋਗ੍ਰਾਮ ਦੀ। ਸੋ ਵੀਹ ਪਲੱਸ ਪੈਂਤੀ ਪੁਆਇੰਟ ਬੱਤੀ ਡਿਵਾਈਡ ਬਾਈ ਦੋ, ਜੋ ਕਿ ਹੋ ਗਈ ਜੀ ਸਤਾਈ ਪੁਆਇੰਟ ਛਿਆਹਠ ਕਿਲੋਗ੍ਰਾਮ ਦੀ ਔਸਤ ਆ ਗਈ। ਸੋ ਜੇ ਚਾਲੀ ਚਾਰ ਸੌ ਅਠਾਈ ਬੁੱਲ ਦਾ ਆਪਾਂ ਸੀਮਨ ਭਰਾਉਂਦੇ ਹਾਂ ਵੀਹ ਲੀਟਰ ਵਾਲੀ ਗਾਂ ਦੇ, ਤਾਂ ਫਸਟ ਲੈਕਟੇਸ਼ਨ ਤੇ ਆਪਾਂ ਨੂੰ ਸਤਾਈ ਤੋਂ ਅਠਾਈ ਲੀਟਰ ਇੱਕ ਦਿਨ ਦਾ ਮਿਲਕ ਪ੍ਰਾਪਤ ਹੋ ਸਕਦਾ। ਸੋ ਜਿਵੇਂ ਜਿਵੇਂ ਉਹ ਅੱਗੇ ਅੱਗੇ ਜਾਣਗੀਆਂ, ਦੂਸਰਾ ਤੀਸਰਾ ਸੂਆ, ਉਵੇਂ ਉਵੇਂ ਆਪਾਂ ਨੂੰ ਮਿਲਕ ਉਸ ਦਾ ਇੰਪਰੂਵਮੈਂਟ ਮਿਲਦੀ ਰਹੂਗੀ। ਠੀਕ ਆ ਜੀ। ਸੋ ਇਹ ਸੀ ਆਪਣੇ ਅੱਜ ਦੀ ਵੀਡੀਓ, ਸੈਗ ਕੰਪਨੀ ਦਾ ਬੁੱਲ ਚਾਲੀ ਚਾਰ ਸੌ ਅਠਾਈ, ਜਿਸ ਦਾ ਕਿ ਨਾਂ ਹੈਗਾ ਜੀ ਜਾਰਜ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।